C M ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਹੈ ਔਰ ਦੋ ਕਰੋੜ ਰੁਪਏ ਦੇ ਰੈਂਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨੂੰ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ।
तो मैसेज किया था कोई पैसे मांगने के, दो करोड़ दे- देने के लिए?
हाँ जी, किया था, बट ऐसा कुछ इंटेंशन नहीं था मेरा।
अच्छा, किया था, मैसेज तो किया था।
खाली मैसेज किया, धमकी ऐसा कुछ दिया नहीं ना सर।
ਤੇ ਠੇਠ ਪੰਜਾਬੀ ਦੇ ਵਿੱਚ ਬਿਲਕੁਲ ਸਹੀ ਪੰਜਾਬੀ ਲਿਖ ਕੇ ਉਹਨੇ ਮੈਨੂੰ ਮੈਸੇਜ ਕੀਤੇ ਹੈ। ਇੱਕ ਗੈਰ ਪੰਜਾਬੀ ਬੰਦਾ ਕਿਸ ਤਰੀਕੇ ਨਾਲ ਇੰਨੀ ਵਧੀਆ ਪੰਜਾਬੀ ਬੋਲ ਸਕਦਾ, ਸਾਨੂੰ ਸਮਝ ਨਹੀਂ ਆਉਂਦੀ। ਮੈਨੂੰ ਪਤਾ ਨਹੀਂ ਲੱਗੇਗਾ ਕਿ ਜੀ ਇਹ ਕਿਹੜੀ, ਮੈਂ ਤਾਂ ਬੰਦੇ ਦਾ ਕਈ ਵਾਰ ਸ਼ਕਲ ਦੇਖ ਕੇ ਦੱਸ ਦਿੰਦਾ ਕਿ ਇਹ ਕਿਹੜੀ ਸਟੇਟ ਦਾ ਰਹਿਣ ਵਾਲਾ ਹੈ ਜਾਂ ਕਿਹੜੀ ਬੋਲੀ ਬੋਲਣ ਵਾਲਾ ਜਾਂ ਕਿਹੜੀ ਬਰਾਦਰੀ ਦਾ ਬੰਦਾ ਹੈ। ਇਹ ਮੈਨੂੰ ਕਿਆ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਕੌਣ ਹੋ ਸਕਦਾ। ਇਹ ਬੰਦਾ ਨਹੀਂ ਹੈ ਉਹ, ਇਹ ਬਿਲਕੁਲ ਹੀ ਡਰਾਮੇਬਾਜ਼ੀ ਹੈ। ਇਹਦਾ ਬੰਦੇ ਦਾ ਆਪ ਹੀ ਉਹ ਦੱਸ ਰਹੇ ਕਿ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। ਜਿਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਹੜਾ ਇਸ ਕੰਮ ਦਾ ਮਾਹਰ ਨਹੀਂ ਹੈ ਜਾਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ, ਉਹ ਇੱਕ ਮੁੱਖ ਮੰਤਰੀ ਨੂੰ ਧਮਕੀ ਥੋੜ੍ਹਾ ਦੇਗਾ। ਇਸ ਲਈ ਇਹ ਡਰਾਮੇਬਾਜ਼ੀ ਪੁਲਿਸ ਬੰਦ ਕਰੇ, ਅਸਲੀ ਬੰਦੇ ਨੂੰ ਫੜੇ ਜੇ ਇਹਨਾਂ ਦੇ ਵਿੱਚ ਜਾਨ ਹੈ ਤਾਂ।
ਪਹਿਲੀ ਚੀਜ਼ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਤਹਿ- ਅ, ਅਨੁਸਾਰ ਜਿਹੜਾ ਹੈਗਾ ਅ, ਇਹ ਗੋਲਡੀ ਬਰਾੜ ਦਾ ਨਾਂ ਕਾਫੀ ਚੁੱਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ, ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ ਔਰ this was the cause only ਜਿਹਦੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ। ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬਰਾੜ ਦਾ ਨਾਮ ਮੈਂ ਕਾਫੀ ਸੁਣਿਆ ਸੀਗਾ, ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਮੈਂ ਮਿਸਯੂਜ਼ ਕੀਤਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਮਿਲਣ ਦੇ ਮਾਮਲੇ 'ਚ ਰੋਪੜ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਨਾਗਪੁਰ ਤੋਂ ਫੜਨ ਦਾ ਦਾਅਵਾ ਕੀਤਾ ਹੈ। ਐਸਐਸਪੀ ਰੋਪੜ ਗੁਲਨੀਤ ਸਿੰਘ ਖੁਰਾਨਾ ਦੇ ਅਨੁਸਾਰ ਮੁੰਬਈ ਮਹਾਰਾਸ਼ਟਰ ਦੇ ਰਹਿਣ ਵਾਲੇ ਵਿਅਕਤੀ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਧਮਕੀ ਦਿੱਤੀ ਸੀ ਤੇ ਦੋ ਕਰੋੜ ਰੁਪਏ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਟੀਮ ਨੇ ਜਾਂਚ ਕਰਕੇ ਦੀਪਕ ਸ਼੍ਰੀਮੰਤ ਕਾਮਲੇ, ਜੋ ਕਿ ਸ਼ਿਵਾਜੀ ਨਗਰ ਬਕੋਲਾ ਮੁੰਬਈ ਦਾ ਰਹਿਣ ਵਾਲਾ ਸੀ, ਉਸ ਨੂੰ ਕਾਬੂ ਕੀਤਾ ਹੈ। ਜਦਕਿ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਪੁਲਿਸ ਦੀ ਇਸ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ। ਚੰਨੀ ਨੇ ਕਿਹਾ ਕਿ ਧਮਕੀ ਦੇਣ ਵਾਲਾ ਸ਼ਖਸ ਠੇਠ ਪੰਜਾਬੀ 'ਚ ਗੱਲ ਕਰ ਰਿਹਾ ਸੀ ਤੇ ਉਸਨੇ ਪੰਜਾਬੀ 'ਚ ਧਮਕੀ ਦਿੱਤੀ ਸੀ, ਪਰ ਪੁਲਿਸ ਵੱਲੋਂ ਇੱਕ ਗੈਰ ਪੰਜਾਬੀ ਵਿਅਕਤੀ ਨੂੰ ਫੜ ਕੇ ਮਾਮਲੇ ਤੇ ਪਰਦਾ ਪਾਇਆ ਜਾ ਰਿਹਾ ਹੈ। ਉਹਨੇ ਕਿਹਾ ਕਿ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੈ ਤੇ ਲੋਕ ਸਭਾ ਚੋਣਾਂ 'ਚ ਅਮਨ ਕਾਨੂੰਨ ਵੀ ਇੱਕ ਵੱਡਾ ਮੁੱਦਾ ਹੈ ਤੇ ਇਸ ਮੁੱਦੇ ਨੂੰ ਦਬਾਉਣ ਦੇ ਲਈ ਸਰਕਾਰ ਨੇ ਪੁਲਿਸ ਤੋਂ ਇਹ ਖਾਨਾ ਪੂਰਤੀ ਕਰਵਾਈ ਹੈ। ਔਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
आपने धमकी दी है, आपको पता था कौन है चरणजीत चन्नी?
पूर्व
कहाँ के रहने वाले हो आप? हैं? कहाँ के रहने वाले हो?
महाराष्ट्र।
कहाँ के, कौन से जिले के?
धमकी दी थी?
हाँ जी।
कौन से जिला?
मुंबई।
मुंबई। तो धमकी दी थी आपने?
धमकी दी थी?
जी नहीं नहीं, ऐसा कुछ भी नहीं किया सर।
फिर
तो आपको कैसे ये पकड़ लाए यहाँ से? आपको आपको तो ये दिखा रहे हैं सारे भी आपने किया है, आपके नेट से पता लग रहा है।
क्या काम
हो आप? पढ़े लिखे हो? पढ़े हुए हो? कितना पढ़े हो?
पता था आपको पूर्व मुख्यमंत्री
एक मिनट, एक मिनट, एक मिनट, क्या पढ़े, कितना पढ़े हो?
हाँ जी।
क्या कितना पढ़े हो?
बारहवीं।
अच्छा।
धारावी तो पढ़े हैं, क्या किया है?
शेफ शेफ है।
मैं होटल मैनेजमेंट शेयर का काम करते हो? अरे ये बता क्लियर कि तूने धमकी जो दी है चरणजीत चन्नी को, पता था तेरे को कौन है वो?
जी नहीं।
धमकी दी थी?
धमकी दी भी है?
धमकी सर ऐसा कुछ दिया नहीं।
तो मैसेज किया था कोई पैसे मांगने के, दो करोड़ दे- देने के लिए?
हाँ जी, किया था, बट ऐसा कुछ इंटेंशन नहीं था मेरा ऐसा।
अच्छा, किया था, मैसेज तो किया था।
खाली मैसेज किया, धमकी ऐसा कुछ दिया नहीं ना सर ने कुछ बात किया, ना मैंने कुछ बात की।
मांगे क्यों थे?
पैसे किस लिए मांगे नहीं, पैसे किस काम के लिए मांगे?
बात किया नहीं। बात किया नहीं कभी भी।
दो करोड़ दो करोड़ मांगे थे?
कोई गैंगस्टर?
जी नहीं नहीं।
हाँ।
ਪਤਾ ਲੱਗਿਆ ਕਿ ਸਾਡੇ ਐਕਸ ਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਹੈ ਔਰ ਦੋ ਕਰੋੜ ਰੁਪਏ ਦੇ ਰੈਂਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨੂੰ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਉਸ ਸਿਲਸਿਲੇ 'ਚ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ ਬਾਈ ਨੰਬਰ ਐਫ ਆਈ ਆਰ ਤਿੰਨ ਸੌ ਸਤਾਸੀ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀ ਆਈ ਏ ਦੀ ਟੀਮ ਨੇ, ਸਾਡੇ ਥਾਣੇ ਮੋਰਿੰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਇਡੈਂਟੀਫਾਈ ਕਰ ਲਿਆ ਹੈਗਾ। ਇਹ ਸੀ- ਦੀਪਕ ਸੀਮਾਂਤ ਕਾਂਬਲੇ ਹੈਗਾ, ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਅ, ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੈ। ਅ, ਚੰਗੇ ਹੋਟਲਾਂ ਵਿੱਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ। ਅੱਜ ਕੱਲ੍ਹ ਸਟਾਕ ਮਾਰਕੀਟ ਵਿੱਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਅ, ਉਹ ਜਿਹੜੀ ਹੈਗੀ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ।
ਇਹ ਕਿੱਥੋਂ ਗ੍ਰਿਫਤਾਰੀ
ਕਿੱਥੋਂ ਗ੍ਰਿਫਤਾਰ ਹੋਇਆ?
ਇਹ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਹਾਂ।
ਸਰ, ਬੈਕਗ੍ਰਾਉਂਡ ਕੀ ਹੈ ਇਹਦਾ?
ਇਹ ਅ, ਪੜ੍ਹਿਆ ਲਿਖਿਆ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ। ਇਹਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ, ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਅ, ਕੰਮ-ਕੁਮ ਕਰਦੇ ਹੈਗੇ।
ਪਹਿਲਾਂ ਫਿਰੌਤੀਆਂ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ?
ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਅ, ਕੋਈ ਪੁਸ਼ਟੀ ਨਹੀਂ ਹੋਈ ਹੈ, ਬਟ ਚੂੰਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤਾਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ, ਕਿਹਦੇ ਕੋਲੋਂ ਫਿਰੌਤੀ ਮੰਗੀ, ਕੋਈ ਇਹਨੇ ਫਿਰੌਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ, ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਜਿਸ ਤਰੀਕੇ ਨਾਲ ਇਹਨੇ ਥ੍ਰੈਟ ਦਿੱਤਾ ਜਾਂ ਪੈਸੇ ਮੰਗੇ ਆ, ਇਹਦਾ ਬਿਲਕੁਲ ਸਟਾਈਲ ਸੀਗਾ ਜਿਸ ਤਰ੍ਹਾਂ ਗੈਂਗਸਟਰ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ।
ਸਰ, ਨਾਲ।
ਤਾਂ ਕੋਈ ਗੈਂਗਸਟਰ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ?
ਨਹੀਂ, ਦੇਖੋ, ਅ, ਪਹਿਲੀ ਚੀਜ਼ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਤਹਿ- ਅ, ਅਨੁਸਾਰ ਜਿਹੜਾ ਹੈਗਾ ਅ, ਇਹ ਗੋਲਡੀ ਬਰਾੜ ਦਾ ਨਾਂ ਕਾਫੀ ਚੁੱਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ, ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ ਔਰ this was the cause only ਜਿਹਦੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ। ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬਰਾੜ ਦਾ ਨਾਮ ਮੈਂ ਕਾਫੀ ਸੁਣਿਆ ਸੀਗਾ, ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਮੈਂ ਮਿਸਯੂਜ਼ ਕੀਤਾ। ਔਰ ਦੂਜਾ ਹੈਗਾ ਇਹ ਅ, ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਨਿਊਜ਼ਪੇਪਰ ਜਾਂ ਨਿਊਜ਼ ਵਿੱਚ ਜਿਹੜੇ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ, ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਕਰਦਾ ਹੁੰਦਾ
ਪਤਾ ਸੀ ਵੀ ਸਾਬਕਾ ਮੁੱਖ ਮੰਤਰੀ ਨੂੰ ਫੋਨ ਫੋਨ
ਬਿਲਕੁਲ ਜੀ, ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ।
ਇਹਦੇ ਪਿੱਛੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋਈ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣਬੁੱਝ ਕੇ ਜਾਂ?
ਦੇਖੋ ਜੀ, ਹਜੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਇਹਦੇ ਤੇ ਜਾ ਕੇ ਰੁਕਦੀ ਹੈਗੀ ਹੈ, ਬਟ ਹੁਣ ਇਹਦਾ ਆਪਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ। ਹੁਣ ਅੱਗਾ ਅੱਗੇ ਜਿਹੜੀ ਹੈਗੀ ਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਅੱਜ ਮੈਂ ਇੱਕ ਇੰਟਰਵਿਊ ਦੇਖੀ ਹੈ ਐਸਐਸਪੀ ਰੋਪੜ ਦੀ, ਜਿਹਦੇ 'ਚ ਇੱਕ ਬੰਦੇ ਨੂੰ ਦਿਖਾਇਆ ਜਾ ਰਿਹਾ ਕਿ ਇਸ ਨੇ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਦਿੱਤੀ ਸੀ।
ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਬੰਦਾ ਫੜ ਕੇ ਲਿਆਏ ਆ, ਨਾਗਪੁਰ ਤੋਂ ਫੜ ਕੇ ਲਿਆਂਦਾ, ਮਹਾਰਾਸ਼ਟਰ ਦਾ ਬੰਦਾ, ਗੈਰ ਪੰਜਾਬੀ ਬੰਦਾ ਹੈ। ਲੇਕਿਨ ਜਿਹਨੇ ਮੈਨੂੰ ਧਮਕੀ ਦਿੱਤੀ ਸੀ ਔਰ ਮੇਰੀ ਉਹਦੇ ਨਾਲ ਕਈ ਵਾਰ ਗੱਲ ਹੋਈ ਹੈ, ਉਹਦੇ ਮੈਸੇਜ ਵੀ ਆਏ ਹੈ, ਉਹ ਪਿਓਰ ਪੰਜਾਬੀ ਬੰਦਾ ਬੋਲਦਾ ਸੀ, ਠੇਠ ਪੰਜਾਬੀ ਬੰਦਾ ਬੋਲਦਾ ਸੀ ਤੇ ਜਿਹੜੇ ਉਹਨੇ ਮੈਸੇਜ ਮੈਨੂੰ ਕੀਤੇ ਉਹ ਵੀ ਠੇਠ ਪੰਜਾਬੀ ਦੇ ਵਿੱਚ ਸੀ। ਉਹਨੇ ਮੈਨੂੰ ਇਹ ਵੀ ਕਿਹਾ ਸੀ ਮੈਂ ਬਾਈ ਦੇ ਨਾਲ ਗੱਲ ਕਰਾ ਦਿੰਦਾ। ਬਾਈ ਸ਼ਬਦ ਹੈ ਜਿਹੜਾ ਸਾਡੇ ਪੰਜਾਬੀ ਹੀ ਵਰਤਦੇ ਆ, ਮਹਾਰਾਸ਼ਟਰ ਵਾਲੇ ਨਹੀਂ ਵਰਤ ਸਕਦੇ। ਤੁਸੀਂ ਦੇਖਦੇ ਹੋਣੇ ਆ ਜਿਹੜੇ ਪ੍ਰਵਾਸੀ ਵੀ ਇੱਥੇ ਆ ਕੇ ਪੰਜਾਬੀ ਸਿੱਖ ਲੈਂਦੇ ਆ, ਉਹਨਾਂ ਦਾ ਲਹਿਜਾ ਚੇਂਜ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜਾ ਬੰਦਾ ਫੜਿਆ ਹੈ, ਇਹ ਟੋਟਲ ਡਰਾਮਾ ਹੈ। ਇਹ ਉਹ ਬੰਦਾ ਨਹੀਂ ਹੈ ਜਿਹਨੇ ਮੈਨੂੰ ਧਮਕੀਆਂ ਦਿੱਤੀਆਂ। ਆਉਣ ਵਾਲੀ ਚੋਣਾਂ ਨੂੰ ਦੇਖ ਕੇ ਇਹ ਸਾਰਾ ਕੁਝ ਢੱਕਣਾ ਚਾਹੁੰਦੇ ਆ। ਅੱਜ ਚੋਣਾਂ ਦੇ ਵਿੱਚ ਜਿਹੜਾ ਮੇਨ ਮੁੱਦਾ ਹੈ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਨਸ਼ਿਆਂ ਦਾ ਜ਼ੋਰ ਹੈ। ਇਸ ਲਾਅ ਐਂਡ ਆਰਡਰ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਅਸੀਂ ਧਮਕੀ ਦੇਣ ਵਾਲਾ ਬੰਦਾ ਫੜ ਲਿਆ। ਉਹ ਭਾਈ ਇਹ ਉਹ ਬੰਦਾ ਨਹੀਂ ਹੈ। ਮੈਨੂੰ ਜਿਹਨੇ ਧਮਕੀ ਦਿੱਤੀ ਸੀ ਉਹ ਠੇਠ ਪੰਜਾਬੀ ਚ ਬੋਲਦਾ ਸੀ, ਇਹ ਪੰਜਾਬੀ ਬੋਲ ਨਹੀਂ ਸਕਦਾ ਹੋਣਾ ਬੰਦਾ, ਇਹ ਬੰਦਾ ਪੰਜਾਬੀ ਨਹੀਂ ਹੈ। ਤੁਸੀਂ ਐਵੇਂ ਡਰਾਮੇਬਾਜ਼ੀ ਕਰਕੇ ਇਹ ਢਕੇ ਵੇ ਢੋਲ ਨੂੰ ਬੰਦ ਨਾ ਕਰੋ, ਇਹ ਸਹੀ ਨਹੀਂ ਹੈ। ਇਹ ਬੰਦਾ ਨਹੀਂ ਹੈ ਉਹ ਜਿਹਨੇ ਮੈਨੂੰ ਧਮਕੀ ਦਿੱਤੀ ਸੀ, ਇਹ ਬਿਲਕੁਲ ਡਰਾਮੇਬਾਜ਼ੀ ਹੋ ਰਹੀ ਹੈ। ਉਹ ਠੇਠ ਪੰਜਾਬੀ ਬੋਲਦਾ ਸੀ ਤੇ ਠੇਠ ਪੰਜਾਬੀ ਦੇ ਵਿੱਚ ਬਿਲਕੁਲ ਸਹੀ ਪੰਜਾਬੀ ਲਿਖ ਕੇ ਉਹਨੇ ਮੈਨੂੰ ਮੈਸੇਜ ਕੀਤੇ ਹੈ। ਇੱਕ ਗੈਰ ਪੰਜਾਬੀ ਬੰਦਾ ਕਿਸ ਤਰੀਕੇ ਨਾਲ ਇੰਨੀ ਵਧੀਆ ਪੰਜਾਬੀ ਬੋਲ ਸਕਦਾ, ਸਾਨੂੰ ਸਮਝ ਨਹੀਂ ਆਉਂਦੀ। ਮੈਨੂੰ ਪਤਾ ਨਹੀਂ ਲੱਗੇਗਾ ਕਿ ਜੀ ਇਹ ਕਿਹੜੀ, ਮੈਂ ਤਾਂ ਬੰਦੇ ਦਾ ਕਈ ਵਾਰ ਸ਼ਕਲ ਦੇਖ ਕੇ ਦੱਸ ਦਿੰਦਾ ਕਿ ਇਹ ਕਿਹੜੀ ਸਟੇਟ ਦਾ ਰਹਿਣ ਵਾਲਾ ਹੈ ਜਾਂ ਕਿਹੜੀ ਬੋਲੀ ਬੋਲਣ ਵਾਲਾ ਜਾਂ ਕਿਹੜੀ ਬਰਾਦਰੀ ਦਾ ਬੰਦਾ ਹੈ। ਇਹ ਮੈਨੂੰ ਕਿਆ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਕੌਣ ਹੋ ਸਕਦਾ। ਇਹ ਬੰਦਾ ਨਹੀਂ ਹੈ ਉਹ, ਇਹ ਬਿਲਕੁਲ ਹੀ ਡਰਾਮੇਬਾਜ਼ੀ ਹੈ। ਇਹਦਾ ਬੰਦੇ ਦਾ ਆਪ ਹੀ ਉਹ ਦੱਸ ਰਹੇ ਕਿ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। ਜਿਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਹੜਾ ਇਸ ਕੰਮ ਦਾ ਮਾਹਰ ਨਹੀਂ ਹੈ ਜਾਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ, ਉਹ ਇੱਕ ਮੁੱਖ ਮੰਤਰੀ ਨੂੰ ਧਮਕੀ ਥੋੜ੍ਹਾ ਦੇਗਾ। ਇਸ ਲਈ ਇਹ ਡਰਾਮੇਬਾਜ਼ੀ ਪੁਲਿਸ ਬੰਦ ਕਰੇ, ਅਸਲੀ ਬੰਦੇ ਨੂੰ ਫੜੇ ਜੇ ਇਹਨਾਂ ਦੇ ਵਿੱਚ ਜਾਨ ਹੈ ਤਾਂ। ਦੇਖੋ, ਬਹੁਤ ਬੰਦੇ ਐਸੇ ਹੈ ਜਿਹੜੇ ਆਪਣੇ ਚੁੱਪ ਚਪੀਤੇ ਇਹਨਾਂ ਫਰੌਤੀ ਵਾਲਿਆਂ ਨੂੰ ਪੈਸੇ ਦੇ ਕੇ ਆਪਣਾ ਖਹਿੜਾ ਛਡਾ ਰਹੇ, ਤੇ ਬਹੁਤ ਬੰਦੇ ਐਸੇ ਆ ਜਿਹੜੇ ਥਾਣੇ ਵਿੱਚ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਪੁੱਛਦਾ ਨਹੀਂ। ਇੱਥੇ ਤੱਕ ਕਿ ਮੈਨੂੰ ਵੀ ਜਦ ਧਮਕੀ ਆਈ, ਮੈਂ ਡੀਜੀਪੀ ਨੂੰ ਮੈਸੇਜ ਕੀਤਾ, ਮੈਨੂੰ ਪੁੱਛਿਆ ਕਿਸੇ ਨੇ ਨਹੀਂ ਜਦ ਤੱਕ ਮੈਂ ਪ੍ਰੈਸ ਵਿੱਚ ਨਹੀਂ ਆ ਗਿਆ। ਸੋ ਇਹ ਅੱਜ ਸਰਕਾਰ ਬਿਲਕੁਲ ਨਿਕੰਮੀ ਹੋ ਚੁੱਕੀ ਹੈ, ਇਸ ਤੋਂ ਨਹੀਂ ਸੰਭਾਲਿਆ ਜਾ ਰਿਹਾ ਕੰਮ। ਜਿਹੜਾ ਮੈਂ ਕਿਹਾ ਸੀ ਵੀ ਸਟੇਟ ਚਲਾਉਣ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੈ, ਉਹ ਫਰਕ ਅੱਜ ਸਾਹਮਣੇ ਲੋਕਾਂ ਨੂੰ ਦਿਖ ਰਿਹਾ। ਦੇਖੋ, ਮੈਂ ਆ ਪਿਛਲੇ ਦਿਨਾਂ ਜਲੰਧਰ ਗਿਆ ਸੀ, ਉੱਥੇ ਸ਼ਰੇਆਮ ਲੋਕਾਂ ਦੀਆਂ ਚੈਨੀਆਂ ਖੋਹੀਆਂ ਜਾ ਰਹੀਆਂ, ਸ਼ਰੇਆਮ ਮੋਬਾਈਲ ਖੋਹੇ ਜਾ ਰਹੇ ਸ਼ਹਿਰ ਦੇ ਵਿੱਚ, ਸ਼ਰੇਆਮ ਫਰੌਤੀਆਂ ਲਈਆਂ ਜਾ ਰਹੀਆਂ, ਸ਼ਰੇਆਮ ਧਮਕੀਆਂ ਆ ਰਹੀਆਂ। ਇਹ ਹਰ ਸ਼ਹਿਰ ਦੀ ਕਹਾਣੀ ਹੈ ਪੰਜਾਬ ਦੇ ਦੀ, ਹਰ ਇਲਾਕੇ ਦੀ ਕਹਾਣੀ ਹੈ ਪੰਜਾਬ ਦੇ ਦੀ। ਇਸ ਕਹਾਣੀ ਨੂੰ ਹੁਣ ਢੱਕਣ ਵਾਸਤੇ ਚਰਨਜੀਤ ਸਿੰਘ ਚੰਨੀ ਨੂੰ ਜੇ ਧਮਕੀ ਆ ਸਕਦੀ ਹੈ, ਜਿਹਦੇ ਆਲੇ ਦੁਆਲੇ ਪੁਲਿਸ ਹੈ, ਪਹਿਰਾ ਹੈ, ਸਾਬਕਾ ਮੁੱਖ ਮੰਤਰੀ ਹੈ, ਤਾਂ ਆਮ ਆਦਮੀ, ਆਮ ਵਪਾਰੀ, ਆਮ ਦੁਕਾਨਦਾਰ ਦਾ ਪੰਜਾਬ ਦੇ ਵਿੱਚ ਕਿਆ ਹਾਲਾਤ ਹੋਏਗੀ? ਇਸ ਚੀਜ਼ ਨੂੰ ਹੁਣ ਇਹ ਢੱਕਣਾ ਚਾਹੁੰਦੇ ਆ ਤੇ ਐਵੇਂ ਕੋਈ ਬੰਦਾ ਫੜ ਲਏ ਨਾਗਪੁਰ ਤੋਂ, ਕਹਿੰਦੇ ਜੀ ਇਸ ਨੇ ਧਮਕੀ ਦਿੱਤੀ ਸੀ, ਇਸ ਬੰਦੇ ਨੇ ਮੈਨੂੰ ਧਮਕੀ ਨਹੀਂ ਦਿੱਤੀ।